ਸਲੋਕੁ ॥
ਹੂੰ
ਯਾਸ ਜਪਤ ਮਨ ਹੋਇ ਅਨੰਦੁ ਬਿਨਸੈ ਦੂਜਾ ਭਾਉ।
ਜਿਹਦੇ ਜਪਣ ਨਾਲ
ਮਨ ਹੋਇ ਆਨੰਦ
ਮਨ ਨੂੰ ਆਨੰਦ ਆਵੇ
ਬਿਨਸੈ ਦੂਜਾ ਭਾਉ।
ਔਰ ਦੂਜਾ ਭਾਵ ਬਿਨਸ ਜਾਵੇ, ਮਾਇਆ ਦੀ ਭੁੱਖ ਬਿਨਸ ਜਾਵੇ, ਉਹ ਤਾਂ ਜਪ ਹੈ ਤਾਂ ਠੀਕ ਹੈ। ਜੇ ਜਪ ਰੋਜ਼ ਕਰਦਾ ਆ, ਸ਼ਰਤ ਪੂਰੀ ਨਹੀਂ ਹੁੰਦੀ, ਦੂਜਾ ਭਾਵ ਬਿਨਸਦਾ ਨਹੀਂ, ਮਨ 'ਚ ਆਨੰਦ ਨਹੀਂ ਪੈਦਾ ਹੁੰਦਾ, ਫਿਰ ਉਹ ਮਾੜਾ, ਫਿਰ ਇਹਦਾ ਜਪਣ ਦਾ ਕੋਈ ਫਾਇਦਾ। ਫਿਰ ਉਹ ਇਹ ਸਮਝ ਲਵੇ ਗਲਤ ਕਰ ਰਿਹਾ ਮੈਂ ਕੁਛ। ਮਨ ਨੂੰ ਆਨੰਦ ਹੋਣਾ ਚਾਹੀਦਾ ਰੋਜ਼, ਜਿੰਨੀ ਕੁ ਰੋਟੀ ਖਾ ਲਈ ਉਨੀ ਕੁ ਤਾਂ ਭੁੱਖ ਦੂਰ ਹੋਵੇ। ਤੇ ਦੋ ਬੁਰਕੀਆਂ ਖਾ ਲਈਆਂ, ਦੋ ਬੁਰਕੀਆਂ ਦਾ ਆਸਰਾ ਤਾਂ ਹੋਵੇ ਹੀ ਰੋਜ਼। ਜੇ ਆਸਰਾ ਹੀ ਨਹੀਂ ਕੁਝ ਹੋ ਰਿਹਾ, ਜਿੰਨੀ ਗੱਲ ਸਮਝ ਆ ਗਈ ਓਨਾ ਕੁ ਦਾ ਆਸਰਾ ਹੋਇਆ ਵੀ ਕੁਛ ਅੱਜ ਮਿਲਿਆ, ਜਿੰਨਾ ਕੁ ਮਿਲਿਆ, ਜਿਹਦੇ ਨਾਲ ਮਨ ਨੂੰ ਆਨੰਦ ਆਵੇ
ਬਿਨਸੈ ਦੂਜਾ ਭਾਉ।
ਔਰ ਦੂਜਾ ਭਾਉ ਬਿਨਸ ਜਾਵੇ, ਦੂਜੇ ਭਾਉ ਦਾ ਨਾਸ ਹੋਵੇ, ਮਾਇਆ ਦੀ ਭੁੱਖ ਮਰੇ। ਹੂੰ
ਦੂਖ ਦਰਦ ਤ੍ਰਿਸ਼ਨਾ ਬੁਝੈ ਨਾਨਕ ਨਾਮ ਸਮਾਉ।
ਦੁੱਖ ਦਰਦ ਤ੍ਰਿਸ਼ਨਾ, ਤ੍ਰਿਸ਼ਨਾ ਕਰਕੇ ਦੁੱਖ ਦਰਦ ਹੈ। ਤ੍ਰਿਸ਼ਨਾ ਬੁਝ ਗਈ, ਦੁੱਖ ਦਰਦ ਨਾਲੇ ਚਲਾ ਗਿਆ। ਦੁੱਖ ਦਰਦ ਕੀ ਹੈ? ਤ੍ਰਿਸ਼ਨਾ। ਦੁੱਖ ਦਰਦ ਤ੍ਰਿਸ਼ਨਾ ਹੀ ਹੈ। ਇਹ ਬੁੱਝਵੇ ਤ੍ਰਿਸ਼ਨਾ, ਜੇ ਬੁਝੇ ਤ੍ਰਿਸ਼ਨਾ ਨਾਲ ਆਇਆ ਹੈ ਕੱਲਾ,
ਕੱਲਾ
ਦੁੱਖ ਦਰਦ ਜਾਣ ਦੀ ਗੱਲ ਹੀ ਨਾਲ ਆਈ।
ਨਾ
ਤ੍ਰਿਸ਼ਨਾ ਤੋਂ ਦੁੱਖ ਦਰਦ ਪੈਦਾ ਹੁੰਦਾ, ਤ੍ਰਿਸ਼ਨਾ ਬੁਝ ਗਈ, ਦੁੱਖ ਦਰਦ ਆਪੇ ਚਲੇ ਗਏ।
ਤ੍ਰਿਸ਼ਨਾ ਦੁੱਖ ਦਰਦ
ਹਾਂ, ਤ੍ਰਿਸ਼ਨਾ ਹੀ ਦੁੱਖ ਦਰਦ ਹੈ, ਬੁਝੇ ਆਇਆ ਹੈ ਨਾ ਕੱਲਾ, ਬੁਝਣੀ ਤਾਂ ਫਿਰ ਤ੍ਰਿਸ਼ਨਾ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਰਹੇ।
ਬੁਝੇ ਬੁਝੀ
ਇਹੀ ਦੁੱਖ ਹੈ, ਇਹੀ ਦਰਦ ਹੈ। ਦੁੱਖ ਚੋਂ ਹੀ ਦਰਦ ਪੈਦਾ ਹੋਣਾ, ਦੁੱਖ ਦਰਦ, ਦੁੱਖ ਦਰਦ ਤਾਂ ਦੋ ਚੀਜ਼ਾਂ ਹੁੰਦੀਆਂ ਹੀ ਨਹੀਂ।
ਇਹਦੇ ਕਰਕੇ
ਜਾੜ ਦੁਖਦੀ ਆ, ਜਾੜ ਦਰਦ ਕਰਦੀ ਹੈ। ਦਰਦ ਉਸੇ ਚ ਹੋਣਾ, ਦੁੱਖ ਚੋਂ ਹੀ ਦਰਦ ਪੈਦਾ ਹੋਣਾ। ਹੂੰ
ਨਾਨਕ ਨਾਮ ਸਮਾਉ।
ਨਾਨਕ ਨਾਮ ਸਮਾਉ। ਨਾਨਕ ਕਹਿੰਦਾ ਇਸ ਤਰੀਕੇ ਨਾਲ ਨਾਮ ਸਮਾਉ ਦੇ ਵਿੱਚ ਸਮਾਇਆ ਜਾਂਦਾ। ਆਤਮ ਰਸ ਦੇ ਚਿੰਤਨ ਨਾਲ, ਆਤਮ ਰਸ, ਆਤਮਾ ਦੀ ਖੋਜ ਨਾਲ, ਆਤਮਾ ਦੇ ਜਪਣ ਨਾਲ, ਆਤਮਾ ਦੀ ਸਮਝ ਨਾਲ, ਆਤਮ ਗਿਆਨ ਨਾਲ ਤ੍ਰਿਸ਼ਨਾ ਬੁਝ ਜਾਂਦੀ ਹੈ, ਦੂਜਾ ਭਾਵ ਬਿਨਸ ਜਾਂਦਾ, ਨਾਮ ਨਾਲ ਸਮਾਇਆ ਜਾਂਦਾ, ਨਾਮ ਨਾਲ ਸਮਾ ਚਾਹੀਦਾ ਬਸ। ਉਹ ਜਿਹੜਾ ਉੱਪਰ ਗੱਲ ਕਹੀ ਹੈ ਉਸੇ ਨੂੰ ਦੁਬਾਰਾ ਕਿਹਾ।
ਪੌੜੀ। ਯਯਾ ਜਾਰੋ ਦੁਰਮਤ ਦੋਊ ਤਿਸੇ ਤਿਆਗ ਸੁਖ ਸਹਿਜੇ ਸੋ।
ਇਹ ਹਾਂ, ਦੁਰਮਤ
ਯਯਾ ਜਾਰੋ ਦੁਰਮਤ ਦੋਊ।
ਨੂੰ ਯਈਏ ਸ਼ਬਦ ਅੱਖਰ ਨਾਲ ਸ਼ੁਰੂ ਹੋਈ ਹੈ ਨਾ ਗੱਲ, ਯਈਏ ਦੇ ਨਾਲ ਜੱਜਾ ਯਈਆ ਜਿਹੜਾ ਇੱਕੋ ਜਿਹੀ ਆਵਾਜ਼ ਦਿੰਦਾ। ਯਈਆ ਦੀ ਜਗ੍ਹਾ ਜੱਜਾ ਜਾਰੋ ਲਿਖ ਦਿੱਤਾ ਨਾ, ਜਾਲ ਦੋ, ਜਾਲੋ ਜਾਲ ਦੋ, ਯਈਆ ਜਾਲੋ ਜਾਰੋ ਦੁਰਮੁਖ ਦੋ, ਦੋਹਾਂ ਨੂੰ ਕਿਹਾ, ਦੋਹਾਂ ਨੂੰ ਕਿਹਾ, ਚਿੱਤ ਮਨ ਦੋਹਾਂ ਨੂੰ ਕਿਹਾ, ਦੋਏ ਲੜਦੇ ਨੇ ਨਾ, ਲੜਾਈ ਦੋਹਾਂ 'ਚ।
ਦੁਰਮਤ
ਸਾਲ ਪੰਜ ਹਜ਼ਾਰ ਸਾਲ ਹੋ ਗਏ ਨੇ ਦੋਹਾਂ ਨੂੰ ਲੜਦਿਆਂ ਨੂੰ, ਸਾਲ ਪਏ ਤਿੰਨ ਪੰਜ ਹਜ਼ਾਰ ਦੋ ਲੜਦੇ ਨਹੀਂ, ਬਾਂਹ ਟਲੀ ਹੈ।
ਬਾਹਰ
ਦੋਵੇਂ ਲੜਦੇ ਨੇ ਨਾ, ਕਸੂਰ ਦੋਹਾਂ 'ਚ ਹੈ। ਗਿਆਨ ਤੇ ਸੱਖਣੇ ਦੋਏ ਨੇ, ਕਮੀ ਦੋਨਾਂ 'ਚ। ਜੇ ਮੇਰੇ ਮਨ 'ਚ ਕਮੀ ਹੈ, ਮੇਰੇ 'ਚ ਕਮੀ ਹੈ, ਹੋਰ ਕੀ 'ਚ? ਪੁੱਠਾ ਕੰਮ ਕਰਕੇ ਆਦਮੀ ਪਛਤਾਉਂਦਾ, ਕਰਿਆ ਵੀ ਤਾਂ ਆਪੇ। ਪੁੱਠਾ ਕੰਮ ਕਰਕੇ ਜੇ ਪਛਤਾਉਂਦਾ, ਕਰਿਆ ਆਪੇ ਹੈ ਨਾ, ਕਹਿਣ ਸੁਣ ਕੋਈ ਦੂਜਾ, ਕਰਨ ਵਾਲਾ ਹੋਰ ਸੀ, ਹੁਣ ਪਛਤਾਉਣ ਵਾਲਾ ਹੋਰ। ਇਹ ਐਂ ਕਹਿ ਲੋ, ਉਦੋਂ ਸ਼ੰਕਾ ਸੀ ਵੀ ਨਾ ਕਰੀਏ, ਘਰ ਬੈਠੇ ਨੁਕਸਾਨ ਹੋ ਗਿਆ, ਕਹਿੰਦੇ ਯਾਰ ਨਾ ਕਰਦੇ ਤਾਂ ਚੰਗਾ ਸੀ। ਫੈਸਲਾ ਤਾਂ ਪਰ ਆਪਣਾ ਹੀ ਸੀ। ਦੋ ਦੋਏ ਜੋ ਦੁਰਮਤ ਜਾੜ ਦੋ, ਚਿੱਤ ਨੇ ਵੀ ਮਨ ਜਿੰਨੀਆਂ ਚੱਲਦੀਆਂ ਨੇ ਨਾ ਮੱਤਾਂ, ਸਭ ਚਿੱਤ ਦੀਆਂ ਮੰਨੀਆਂ ਹੋਈਆਂ ਨੇ ਤਾਂ ਚੱਲਦੀਆਂ ਨੇ। ਚਿੱਤ ਦੇ ਸਿਰ ਤੇ ਖੜੀਆਂ ਨੇ ਮੱਤਾਂ। ਦੁਰਮਤਾਂ ਕਿਹਦੇ ਸਿਰ ਤੇ ਨੇ? ਚਿੱਤ ਦੇ ਸਿਰ ਤੇ ਨੇ। ਬੜੀਆਂ ਤਾਂ ਚਿੱਤ ਕਰਕੇ ਫੇਰ ਰਿਹਾ ਸੀ ਕਬੀਰ ਮਾਲਾ। ਇਮਾਨਦਾਰੀ ਨਾਲੇ ਤਾਂ ਸਾਰੇ ਧਰਮ ਲੋਕਾਂ ਨੇ ਅਪਣਾਏ ਹੋਏ ਨੇ, ਪਰ ਫਿਰ ਵੀ ਗਲਤ ਨੇ ਅਪਣਾਏ ਹੋਏ। ਦੋਹਾਂ ਨੂੰ ਕਹੇ ਅੰਦਰੋਂ ਤੁਹਾਡੇ ਦੁਰਮਤ ਤਾਂ ਮਿਟੂ ਜੇ ਦੋਏ ਜਲਾਓਗੇ। ਕੱਲਾ ਜੇ ਮਨ ਦੁਰਮਤ ਨੂੰ ਛੱਡੇ, ਚਿੱਤ ਨਾ ਛੱਡੇ ਤਾਂ ਵੀ ਨਹੀਂ ਛੁੱਟਦੀ।
ਹਾਂ।
ਮਨ ਦਾ ਸ਼ੰਕਾ ਕਰਦਾ ਫਿਰ ਵੀ।
ਜੇ ਅੰਦਰਲਾ ਨਹੀਂ ਛੱਡਦਾ ਤਾਂ ਉਹ ਨਹੀਂ ਛੁੱਟਦੀ। ਮਨ ਕਰਕੇ ਸਿੱਧ ਮੰਨ ਗਏ ਵੀ ਗੱਲ ਠੀਕ ਨਹੀਂ ਹੈ, ਪਰ ਅੰਦਰਲਾ ਨਹੀਂ ਮੰਨਿਆ ਸਿੱਧਾਂ ਦਾ। ਜਿਹੜੇ ਬੜੇ ਬੜੇ ਆਦਮੀ ਹੁੰਦੇ ਨੇ ਉਹਨਾਂ ਦਾ ਅੰਦਰਲਾ ਨਹੀਂ ਮੰਨਦਾ ਹੁੰਦਾ। ਗੁਰੂ ਤਾਂ ਅੰਦਰਲਾ ਬਣਿਆ ਬੈਠਾ, ਮਨ ਥੋੜੇ ਗੁਰੂ ਬਣਿਆ ਬੈਠਾ। ਮਨ ਤਾਂ ਡੋਲ ਗਿਆ ਵੀ ਗੱਲ ਠੀਕ ਹੈ, ਵੀ ਗੱਲ ਤਾਂ ਬਈ ਇਹੀ ਗੱਲ, ਪਰ ਅੰਦਰਲਾ ਨਹੀਂ ਮੰਨਦਾ ਹੁਣ। ਇਸ ਕਰਕੇ ਦੋਏ ਛੱਡਣ ਤਾਂ ਗੱਲ ਬਣਦੀ ਹੈ।
ਹੁਣ ਮੇਰਾ ਚਿੱਤ ਨਾ ਚਲੇ ਮਨ ਵੀ ਹੁਕਮ।
ਹਾਂ, ਚਿੱਤ ਦਾ ਮੰਨਣਾ ਜ਼ਿਆਦਾ ਔਖਾ।
ਮਨ ਛੇਤੀ ਮੰਨ ਜਾਂਦਾ ਹੈ, ਚਿੱਤ ਦਾ ਸਾਡਾ ਵੀ ਮਨ ਮੰਨ ਜਾਂਦਾ, ਚਿੱਤ ਨਹੀਂ ਮੰਨਦਾ ਅੰਦਰਲਾ ਛੱਡਣ ਨੂੰ। ਅਸਲ ਚਿੱਤ ਅੜਿਆ ਬੈਠਾ।
ਹੂੰ
ਹਾਂ, ਮਨ ਤਾਂ ਮੰਨ ਜਾਂਦਾ, ਚਿੱਤ ਫਿਰ ਰੱਦ ਕਰ ਦਿੰਦਾ। ਅੰਦਰੋਂ ਨਹੀਂ ਮੰਨਦਾ ਮਨ, ਆਪਾਂ ਕਹਿੰਦੇ ਅੰਦਰੋਂ ਮਨ ਨਹੀਂ ਮੰਨਦਾ, ਫਿਰ ਅੰਦਰਲਾ ਮਨ ਨਹੀਂ ਨਾ ਮੰਨਦਾ, ਬਾਹਰਲਾ ਤਾਂ ਮੰਨਦਾ। ਬਾਹਰਲਾ ਤਾਂ ਬਾਣੀ ਨੂੰ ਮੱਥਾ ਟੇਕ ਦਿੰਦਾ, ਡਰਦਾ ਬਾਹਰਲਾ ਤਾਂ, ਬਾਹਰਲਾ ਤਾਂ ਡਰਦਾ ਹੈ, ਡਰਦਾ ਮੱਥਾ ਟੇਕ ਦਿੰਦਾ, ਅੰਦਰਲਾ ਨਹੀਂ ਡਰਦਾ, ਨਾ ਮੱਥਾ ਟੇਕਦਾ। ਅੰਦਰਲਾ ਗੋਲਕ ਭਰਨ ਤੇ ਜਾਂਦਾ। ਇਸ ਕਰਕੇ ਦੋਹਾਂ ਨੂੰ ਕਿਹਾ, ਦੋ ਹੀ ਵੱਲੋਂ ਦੁਰਮਤ ਨੂੰ ਅੰਦਰੋਂ, ਜਿੰਨਾ ਚਿਰ ਦੋਵੇਂ ਨਹੀਂ ਜਾਣਦੇ ਚਿੱਤਰ ਮਨ, ਦੁਰਮਤ ਨਹੀਂ ਛੁੱਟਦੀ। ਆ ਤਾਂ ਕਹਿੰਦੇ ਵੀ ਸਿੱਖੀ ਅੰਦਰਲੀ ਹੈ, ਬਾਹਰਲੀ ਦਾ ਕੀ ਹੈ? ਬਾਣਾ ਪਾ ਲਿਆ ਮਨ ਨੇ, ਮਨ ਦਾ ਸਿੱਖ ਹੋ ਗਿਆ, ਬਾਣਾ ਪਾ ਲਿਆ, ਬਦਲ ਲਿਆ, ਪਰ ਅੰਦਰਲਾ ਨਹੀਂ ਮੰਨਦਾ ਬਦਲਦਾ। ਹੁਣ ਅੰਦਰੋਂ ਕਿਵੇਂ ਬਦਲੇ? ਪ੍ਰੋਬਲਮ ਧਰਮ ਦੇ ਵਿੱਚ ਅੰਦਰਲੇ ਦੀ ਜ਼ਿਆਦਾ ਹੈ, ਬਾਹਰਲੇ ਦੀ ਪ੍ਰੋਬਲਮ ਘੱਟ।
ਹਾਂ, ਅੰਦਰੋਂ ਕਪਟੀ ਕਹਿੰਦੇ ਵੀ ਅੰਦਰੋਂ ਕਪਟੀ ਹੈ।
ਅੰਦਰੋਂ ਘੱਟ ਹੈ, ਅੰਦਰੋਂ ਘੱਟ ਹੈ ਨਾ, ਅੰਦਰਲਾ ਹੀ ਜ਼ਿਆਦਾ ਹੈ। ਹਉਮੈ ਅਸਲ ਚ ਅੰਦਰਲੇ ਨੂੰ ਹੀ ਹੈ, ਬਾਹਰਲਾ ਦਾ ਮਨ ਇਹੋ ਜਿਹਾ ਹੀ ਹੈ, ਇਹ ਤਾਂ ਡਰ ਵੀ ਜਾਂਦਾ, ਇਹਨੂੰ ਤਾਂ ਡਰਾ ਲੈਂਦੀ ਹੈ ਸਰਕਾਰ ਤੇ ਡਰ ਜਾਂਦਾ ਤੇ ਕਿਤੇ ਡਰ ਜਾਂਦਾ। ਅੰਦਰਲੇ ਦਾ ਸਟੈਂਡ ਔਖਾ, ਜਿਹੜਾ ਸਟੈਂਡ ਬਣਾ ਲੈਂਦਾ ਉਹ ਔਖਾ ਛੱਡਦਾ। ਹੂੰ
ਤਿਸੇ ਤਿਆਗ ਸੁਖ ਸਹਿਜੇ ਸੋ।
ਜੇ ਦੁਰਮਤ ਨੂੰ ਤਿਆਗ ਦੋ ਦੋਨੋਂ ਤੁਸੀਂ ਆਰਾਮ ਦੀ ਨੀਂਦ ਸੌਂਗੇ ਤੁਸੀਂ, ਫਿਰ ਸੁੱਖ ਦੀ ਨੀਂਦ ਸੌਣ ਨੂੰ ਹੈ ਨਹੀਂ, ਸੁੱਖ ਦੀ ਨੀਂਦ ਨਹੀਂ ਸੌਂ ਸਕਦੇ ਉਹਨਾਂ ਚਿਰ। ਸੁੱਖ ਦੀ ਨੀਂਦ ਸੌਂਗੇ, ਤਿਆਗ ਦੋ ਦੁਰਮਤ ਨੂੰ।
ਹੂੰ
ਸੁੱਖ ਦੀ ਨੀਂਦ ਕੀ ਕੰਮ ਹੋ ਗਿਆ, ਫਿਰ ਦੁਰਮਤ ਛੱਡਤੀ, ਕੰਮੇ ਹੋ ਗਿਆ, ਅੜਿੱਕਾ ਹੀ ਦੁਰਮਤ ਹੈ। ਜਿਹਦਾ ਕੰਮ ਹੋ ਗਿਆ ਉਹ ਸੁੱਖ ਦੀ ਨੀਂਦ ਆਪੇ ਸੁੱਤਾ।
ਯਈਆ ਜਾਏ ਪਰੋ ਸੰਤ ਸ਼ਰਨਾ।
ਕਹਿੰਦੇ ਸੰਤ ਦੀ ਸ਼ਰਨ ਜਾ ਪਾਓ ਕਿਸੇ ਦੀ, ਜਿਹੜਾ ਦੁਰਮਤ ਨੂੰ ਆ ਗੁਰਮਤ ਨੂੰ ਤੁਹਾਨੂੰ ਸਮਝਾ ਦੇਵੇ ਵੀ ਦੁਰਮਤ ਔਰ ਗੁਰਮਤ ਕੀ ਫਰਕ ਹੈ। ਉਹ ਦੁਰਮਤ ਜਾਣ ਦੂਗਾ, ਉਹਦੀ ਮਦਦ ਬਿਨਾਂ ਨਹੀਂ ਦੁਰਮਤ ਜਾਣਨੀ। ਸਿੱਧਾ ਕੌਣ ਹੁਣ? ਸਿੱਧੇ ਤਾਂ ਆਪਣੇ ਆਪ ਨੂੰ ਸੰਤ ਕਹਿੰਦੇ ਤੇ ਜੇ ਸੰਤ ਤੇ ਦੁਰਮਤ ਫਿਰ ਕਾਹਦੇ ਸੀ ਕੋਲ ਉਹਨਾਂ ਦੇ? ਅਸਲ 'ਚ ਜੇ ਸੰਤ ਹੋਵੇ ਉਹਦੇ ਕੋਲ ਦੁਰਮਤ ਨਹੀਂ ਹੁੰਦੀ। ਸੰਤ ਤਾਂ ਦੁਰਮਤ ਜਾਲ ਦਿੰਦਾ ਦੂਏ ਦੀ ਵੀ ਆਪਣੀ ਤੇ ਜਾਲੀ ਹੋਈ ਹੈ, ਜਿਹਨੇ ਅੰਦਰੋਂ ਦੁਰਮਤ ਜਾਲਦੀ ਉਹ ਸੰਤ ਹੈ। ਦੁਰਮਤ ਦੇ ਜਾਲੇ ਬਿਨਾਂ ਸ਼ਾਂਤੀ ਆਉਣੀ ਨਹੀਂ। ਅੰਦਰਲੇ ਨੂੰ ਭਾਵੇਂ ਸੰਤ ਕਿਹਾ ਹੋਇਆ ਪਹਿਲੀ ਉਹਦੇ ਵਿੱਚ, ਉਹ ਐਂ ਕਿਹਾ ਇਹਦੇ ਨਾਲ ਜ਼ਿਆਦਾ ਸੰਤ ਹੈ ਉਹ। ਦੋ ਮਾੜੇ ਬੰਦੇ ਨੇ, ਜਿਹੜਾ ਘੱਟ ਮਾੜਾ ਹੈ ਦੋਹਾਂ ਚੋਂ, ਇਹਦੇ ਮੁਕਾਬਲੇ ਜੋ ਸੰਤ ਹੈ ਅੰਦਰ,
ਇਹਦੇ ਮੁਕਾਬਲੇ ਸਾਧ ਹੈ।
ਇਹਦੇ ਮੁਕਾਬਲੇ ਜੋ ਸਾਧ ਹੈ ਉਹ ਫਿਰ ਵੀ ਇਨਸਾਫ ਤੇ ਆ ਜਾਂਦਾ, ਹੱਕ 'ਚ ਆ ਜਾਂਦਾ, ਦਇਆ 'ਚ ਆ ਜਾਂਦੀ ਹੈ। ਇਹਦੇ 'ਚ ਕਿਸੇ ਘੜੀ ਆਉਂਦੀ, ਜਿੰਨੀ ਕੁ ਦਇਆ 'ਚ ਆਉਂਦੀ ਹੈ ਸੰਸਾਰੀ, ਉਨੀ ਕੁ ਉਹਦੇ 'ਚ ਹੰਕਾਰ ਓਨਾ ਹੀ ਆ ਜਾਂਦਾ। ਜਿੰਨਾ ਕੋ ਧਾਰਮਿਕ ਹੈ ਉਹੀ ਹੰਕਾਰ ਹੈ ਉਹਦੇ ਕੋਲ। ਜਿੰਨਾ ਕੋ ਉਹਨੇ ਤਪ ਕੀਤਾ, ਚੰਗੇ ਕੰਮ ਕੀਤੇ ਨੇ, ਉਹੀ ਹੰਕਾਰ ਬਣੀ ਬੈਠੇ ਨੇ। ਕਿਉਂਕਿ ਪਹਿਲੀ ਸਟੇਜ ਵਾਲੇ ਜਪ ਤਪ ਸਾਰੇ ਹੰਕਾਰ ਪੈਦਾ ਕਰਦੇ ਨੇ। ਤੀਰਥ ਉਹਨੇ ਕੀਤੇ, ਦਇਆ ਉਹਨੇ ਕੀਤੀ, ਦਾਨ ਉਹਨੇ ਦਿੱਤਾ, ਤੀਰਥ ਤਪ ਦਇਆ ਦਾ ਉਹਦੇ ਉਹਦੇ ਨੇ ਦਿੱਤੇ ਨੇ, ਉਹੀ ਕੁਝ ਹੁੰਦਾ ਨਾ ਦਿੱਤੇ ਤੇ। ਪਰ ਪ੍ਰਾਪਤ ਕੀ ਹੋਇਆ? ਤਿਲਕਾ ਮਾਣ। ਮਾਣ ਵੀ ਉਸੇ ਨੂੰ ਹੈ, ਮਾਣ ਵੀ ਉਸੇ ਨੂੰ ਹੈ।
ਯਈਆ ਜਾਏ ਪਰੋ ਸੰਤ ਸ਼ਰਨਾ, ਜਿਹ ਆਸਰ ਇਹ ਭਵਜਲ ਤਰਨਾ।
ਉਹ ਐਸੇ ਸੰਤ ਦੀ ਸ਼ਰਨ ਜਾਓ ਜਿਹਦੇ ਨਾਲ ਜੁੜ ਕੇ ਤੁਸੀਂ ਭਵ ਸਾਗਰ ਤਰ ਜਾਵੋ। ਜੇ ਭਵ ਸਾਗਰ ਆਪ ਨਹੀਂ ਤਰਿਆ ਹੋਇਆ ਜਾਂ ਤਰਨ ਦੀ ਵਿਧੀ ਨਹੀਂ ਜਾਣਦਾ, ਉਹਦੇ ਨਾਲ ਜੁੜਨ ਦਾ ਕੋਈ ਫਾਇਦਾ ਨਹੀਂ। ਹੂੰ
ਯਈਆ ਜਨਮ ਨ ਆਵੈ ਸੋਊ, ਏਕ ਨਾਮ ਲੈ ਮਨੇ ਪਰੂ।
ਉਹ ਜਿਹੜਾ ਜਨਮ ਜਿਹਨੇ ਇੱਕ ਨਾਮ ਲੈ ਕੇ, ਜਿਹਨੂੰ ਨਾਮ ਲੈ ਲੈ ਲਿਆ, ਜਿਹਨੇ ਜਿਹਨੇ ਨਾਮ ਸਮਝ ਲਿਆ, ਜਿਹਨੇ ਸੱਚ ਸਮਝ ਲਿਆ ਔਰ ਮਨ ਸੱਚ ਚ ਪਰੋ ਲਿਆ, ਮਨ ਸਚਿਆਰਾ ਹੋ ਗਿਆ ਜਿਹਦਾ, ਮੈਂ ਕਹ ਲੋ ਜਿਹਨੇ ਮਨ ਨੂੰ ਸਚਿਆਰਾ ਬਣਾ ਲਿਆ, ਸਮਝ ਲਓ ਉਹਦਾ ਮਨ ਸੱਚ ਚ ਪਰੋਇਆ ਗਿਆ, ਨਾਮ ਚ ਪਰੋਇਆ ਗਿਆ,
ਯਈਆ ਜਨਮ ਨ ਆਵੈ ਸੋਊ।
ਫੇਰ ਨਹੀਂ ਜਨਮ। ਸਚਿਆਰਾ ਹੋਣਾ ਹੀ ਸਿੱਖੀ ਹੈ। ਜਦ ਸਚਿਆਰਾ ਹੋਈਆ ਕਿ ਪੂਰਾ ਸਚਿਆਰਾ ਹੋਣਾ, ਸੱਚਾ ਸੁੱਚਾ ਹੋਣਾ ਸਿੱਖੀ ਹੈ।
ਜਬ ਪੂਰਾ।
ਜਿਹੜਾ ਸੱਚਾ ਸੁੱਚਾ ਮਨ ਹੋ ਗਿਆ ਉਹ ਨਾਮ ਚ ਪਰੋਇਆ ਹੋਇਆ। ਨਾਮ ਚ ਪਰੋਏ ਦੇ ਬਿਨਾਂ ਸੱਚਾ ਸੁੱਚਾ ਹੋ ਹੀ ਨਹੀਂ ਸਕਦਾ, ਹੋਰ ਕੋਈ ਤਰੀਕਾ ਨਹੀਂ। ਹਾਂ, ਜ਼ਾਹਰ ਕਰ ਸਕਦਾ ਲੋਕਾਂ ਨੂੰ ਮੈਂ ਸੱਚਾ ਸੁੱਚਾ, ਨਾਮ ਚ ਪਰੋਇਆ ਨਾ ਹੋਵੇ, ਨਾਮ ਚ ਪਰੋਇਆ ਨਾ ਹੋਵੇ, ਜ਼ਾਹਰ ਕਰੇ ਮੈਂ ਸੱਚਾ ਸੁੱਚਾ, ਫਿਰ ਉਹ ਆਪਣੇ ਨਾਲੇ ਧੋਖਾ ਕਰਦਾ, ਦੂਜੇ ਨਾਲ ਨਹੀਂ ਕਰਦਾ।
ਹੂੰ
ਦੂਏ ਨੂੰ ਜ਼ਾਹਰ ਕਰਕੇ ਦੂਏ ਤੇ ਕੀ ਇਨਾਮ ਲੈਣਾ? ਤੇ ਜਿੱਥੋਂ ਕੁਝ ਮਿਲਣਾ ਉਹਦੇ ਉਹਨੂੰ ਸਾਬਤ ਕਰਨਾ, ਉਹਦੇ ਸਾਹਮਣੇ ਸਾਬਤ ਕਰ, ਸੱਚਖੰਡ ਤੋਂ ਮਿਲਣਾ ਕੁਝ, ਸਾਬਤ ਉੱਥੇ ਕਰ ਵੀ ਮੇਰੇ ਦੱਸੋ ਕੀ ਕਮੀ ਹੈ, ਉੱਥੇ ਕੁਝ ਮਿਲਣਾ। ਵੀ ਖੋਟਾ ਖਰੇ ਦੀ ਜਿਹਨੇ ਪਛਾਣ ਕਰਨੀ ਹੈ ਉਹਦੇ ਸਾਹਮਣੇ ਖਰਾ ਹੋਣਾ, ਉਹ ਪਬਲਿਕ ਦੇ ਸਾਹਮਣੇ ਖਰਾ ਹੋਣਾ। ਆ ਸੰਸਾਰ ਸਾਰਾ ਖਰਾ ਖਰਾ ਕਹੀ ਜਾਵੇ, ਕੀ ਫਰਕ ਪੈਂਦਾ? ਖੋਟੇ ਖਰੇ ਦੀ ਪਛਾਣ ਹੀ ਨਹੀਂ ਹੈ ਸੰਸਾਰ ਨੂੰ। ਗੁਰਮੁਖ ਨੂੰ ਖੋਟੇ ਖਰੇ ਦੀ ਪਛਾਣ, ਗੁਰਮੁਖੀ ਖੋਟੇ ਖਰੇ ਪਛਾਣ। ਉਹ ਸੰਤ ਗੁਰਮੁਖ ਦੀ ਗੱਲ ਹੈ, ਸੰਤ ਗੁਰਮੁਖ ਹੈ, ਉਹੀ ਤੇਰੀ ਖੋਟ ਕੱਢ ਸਕਦਾ ਹੈ, ਕੋਈ ਦੱਸ ਸਕਦਾ ਖੋਟ ਕਿੱਥੇ ਹੈ। ਸੰਸਾਰ ਨੂੰ ਨਹੀਂ ਪਤਾ ਹੈ ਖੋਟ ਕਿੱਥੇ ਹੈ, ਸੰਸਾਰ ਦਾ ਆਪ ਖੋਟਾ ਹੈ, ਸੰਸਾਰ ਦਾ ਆਪ ਖੋਟਾ, ਜਿਹੜਾ ਆਪ ਖੋਟਾ ਤੈਨੂੰ ਕਿੱਥੋਂ ਕੋਈ ਕੋਈ ਬਰੀਕ ਚੀਜ਼ ਦੇਖਣੀ ਹੈ ਉਹਦੇ ਉਹ ਦੇਖੂਗਾ ਜਿਹਦੀ ਨਿਗਾਹ ਤੁਹਾਡੇ ਨਾਲੋਂ ਤੇਜ਼ ਹੈ। ਜੀ ਤੁਹਾਡੇ ਨਾਲ ਕਮਜ਼ੋਰ ਨਿਗਾਹ ਉਹ ਤੁਹਾਨੂੰ ਬਰੀਕ ਚੀਜ਼ ਕੀ ਦਿਖਾ ਲੂ, ਉਹਨੂੰ ਤਾਂ ਆਪ ਨਹੀਂ ਦੀਂਹਦੀ ਵਿਚਾਰੇ ਨੂੰ। ਖੋਟ ਹੈ ਜਿਹੜੀ ਅੰਦਰ ਬਰੀਕ ਕੋਈ, ਉਹ ਜਿਹਨੂੰ ਆਪ ਆਪਣੀ ਨਹੀਂ ਦੀਂਹਦੀ ਵੱਡੀ ਖੋਟ, ਤੇਰੀ ਵਾਲੀ ਕਿਵੇਂ ਦੱਸ ਦੂ ਉਹ ਛੋਟੀ ਖੋਟ। ਹੂੰ
ਯਈਏ ਜਨਮ ਨ ਹਾਰੀਐ ਗੁਰ ਪੂਰੇ ਕੀ ਟੇਕ।
ਯਈਐ ਜਨਮ ਨ ਹਾਰੀਐ। ਜੇ ਗੁਰ ਪੂਰੇ ਕੀ ਟੇਕ ਲੈ ਲਈਏ ਨਾ, ਪੂਰਾ ਗਿਆਨ। ਪੂਰਾ ਗਿਆਨ ਕਿਹੜਾ ਹੁੰਦਾ? ਜਿਹੜਾ ਗੁਰੂ ਤੋਂ ਮਿਲੇ, ਜਿਹੜਾ ਦਰਗਾਹ ਚੋਂ ਮਿਲੇ, ਸੱਚਖੰਡ ਚੋਂ ਮਿਲੇ, ਉਹ ਪੂਰਾ ਹੁੰਦਾ। ਇਹ ਪੂਰੇ ਗੁਰ ਕਾ ਉਪਦੇਸ਼ ਹੈ ਬਾਣੀ।